ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਐਤਵਾਰ ਦੇ ਦਿਨ ਬਿੱਲੀ ਨਜ਼ਰ ਆਉਂਦੀ ਹੈ ਤਾਂ ਤੁਰੰਤ ਇਹ ਕੰਮ ਤੁਸੀਂ ਕਰ ਲਵੋ, ਤੁਹਾਡੇ ਭਾਗ ਖੁੱਲ੍ਹ ਜਾਣਗੇ, ਤੁਸੀਂ ਜਲਦੀ ਹੀ ਪੈਸੇ ਵਾਲੇ ਬਣ ਜਾਓਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਘਰ ਤੇ ਹਮੇਸ਼ਾ ਲਈ ਬਣ ਜਾਵੇ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਘਰ ਦੇ ਵਿੱਚ ਬੱਚੇ ਬਿੱਲੀ ਦਿੰਦੀ ਹੈ ਜਾਂ ਫਿਰ ਬਿੱਲੀ ਘਰ ਦੇ ਵਿੱਚ ਆਉਂਦੀ ਹੈ ਐਤਵਾਰ ਜਾਂ ਸ਼ਨੀਵਾਰ, ਤਾਂ ਇਹ ਕੰਮ ਤੁਸੀਂ ਜ਼ਰੂਰ ਕਰਿਆ ਕਰੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਸਾਧ ਸੰਗਤ ਜੀ, ਅਸੀਂ ਸਾਰੇ ਹੀ ਜਾਣਦੇ ਹਾਂ ਉਹ ਕਿਹੜੇ ਕੰਮ ਹਨ ਜੋ ਅਸੀਂ ਬਿੱਲੀ ਦੇ ਆਉਣ ਤੇ ਕਰਨੇ ਹਨ। ਤੇ ਇੱਕ ਵਾਰ ਕਹਿੰਦੇ ਹਨ ਕਿ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਆਪਣੇ ਭਰਾ, ਮਾਤਾ ਪਿਤਾ ਤੇ ਪਤਨੀ ਤੇ ਦੋ ਜਵਾਕਾਂ ਦੇ ਨਾਲ ਰਹਿੰਦਾ ਸੀ। ਉਹ ਦੂਰ ਦੁਰਾਡੇ ਦੇਸ਼ ਦੇ ਵਿੱਚ ਵਪਾਰ ਕਰਨ ਜਾਇਆ ਕਰਦਾ ਸੀ। ਇੱਕ ਦਿਨ ਅਚਾਨਕ ਕੀ ਹੋਇਆ ਕਿ ਜਿਸ ਜਹਾਜ਼ ਦੇ ਉੱਪਰ ਉਹ ਵਪਾਰ ਕਰਨ ਗਿਆ, ਉਹ ਸਮੁੰਦਰ ਦੇ ਵਿੱਚ ਡੁੱਬ ਗਿਆ। ਘਰ ਆ ਕੇ ਸੁਨੇਹਾ ਦਿੱਤਾ ਕਿ ਜਿਸ ਜਹਾਜ਼ ਦੇ ਵਿੱਚ ਤੁਹਾਡਾ ਪੁੱਤਰ ਵਪਾਰ ਕਰਨ ਗਿਆ ਸੀ, ਉਹ ਜਹਾਜ਼ ਡੁੱਬ ਚੁੱਕਾ ਹੈ। ਸਾਰਾ ਪਰਿਵਾਰ ਰੋਇਆ ਕੁਰਲਾਇਆ ਤੇ ਹੁਣ ਉਹਦੀਆਂ ਦੋ ਧੀਆਂ ਤੇ ਉਹਦੀ ਪਤਨੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਉਹਦਾ ਸਹਾਰਾ ਕਹਿਣ ਲੱਗੇ ਕਿ ਜੇ ਇਹਨੂੰ ਰੱਖਿਆ ਤੇ ਉਹਦਾ ਸਹੁਰਾ ਕਹਿਣ ਲੱਗਾ ਕਿ ਜੇ ਇਹਨੂੰ ਰੱਖਿਆ ਤੇ ਦੋ ਧੀਆਂ ਦਾ ਬੋਝ ਵੀ ਚੁੱਕਣਾ ਪੈ ਜਾਣਾ ਹੈ, ਇਹਨਾਂ ਦਾ ਵੀ ਖਰਚਾ ਚੁੱਕਣਾ ਪਵੇਗਾ। ਉਹਨਾਂ ਇਹ ਨਾ ਸੋਚਿਆ ਕਿ ਸਾਡੇ ਪੁੱਤਰਾਂ ਦੀ ਔਲਾਦ ਹੈ, ਉਹਨਾਂ ਕਿਹਾ ਕਿ ਖਰਚਾ ਉਠਾਉਣਾ ਪਵੇਗਾ। ਮਾਂ ਸਮੇਤ ਦੋਵਾਂ ਧੀਆਂ ਨੂੰ ਘਰੋਂ ਬਾਹਰ ਕੱਢ ਦਿੱਤਾ। ਮਾਂ ਬੜਾ ਹੀ ਰੋਈ ਤੇ ਕੁਰਲਾਈ, ਧੀਆਂ ਨੂੰ ਲੈ ਕੇ ਕਿੱਥੇ ਜਾਵਾਂ, ਪਰ ਉਹਨਾਂ ਨੇ ਇੱਕ ਨਾ ਸੁਣੀ ਤੇ ਧੱਕੇ ਮਾਰ ਕੇ ਘਰ ਚੋਂ ਬਾਹਰ ਕੱਢ ਦਿੱਤਾ। ਹੁਣ ਵਿਚਾਰੀ ਕਰਦੀ ਕੀ ਕਿ ਆਪਣੇ ਮਾਂ ਪਿਓ ਦੇ ਘਰ ਜਾਂਦੀ ਤੇ ਉਹਦੇ ਭਰਾ ਭਾਬੀ ਵੀ ਸਨ, ਵੇਖ ਕੇ ਪਹਿਲਾਂ ਹੀ ਨੱਕ ਬੁੱਲ ਵੱਟੇ, ਪਰ ਮਾਂ ਪਿਓ ਨੇ ਜਦੋਂ ਕਿਹਾ ਕਿ ਉਹਨੂੰ ਘਰ ਰੱਖ ਲਿਆ। ਹੁਣ ਭਾਬੀ ਨੇ ਉਸ ਤੋਂ ਸਾਰਾ ਦਿਨ ਕੰਮ ਕਰਵਾਇਆ ਕਰਨੇ, ਚੌਂਕੇ ਚੁੱਲ੍ਹੇ ਤੋਂ ਲੈ ਕੇ ਕੱਪੜਿਆਂ ਤੱਕ, ਘਰ ਦੀ ਸਾਫ਼ ਸਫਾਈ ਤੱਕ, ਦੋਵਾਂ ਧੀਆਂ ਤੋਂ ਤੇ ਮਾਂ ਤੋਂ ਕੰਮ ਕਰਵਾਇਆ ਕਰਨਾ। ਸਾਰਾ ਦਿਨ ਘਰ ਦੇ ਕੰਮ ਕਰਵਾਇਆ ਕਰਨੇ ਤੇ ਜਦੋਂ ਘਰ ਭਰਾ ਨੇ ਆ ਜਾਇਆ ਕਰਨਾ ਤੇ ਕਿਹਾ ਕਰਨਾ, ਮੈਂ ਤਾਂ ਬੜਾ ਕੰਮ ਕਰਦੀ ਹਾਂ। ਉਹਨੇ ਆਨੇ ਬਹਾਨੇ ਕੁਝ ਨਾ ਕੁਝ ਭਰਾ ਦੇ ਕੰਨ ਭਰੀ ਜਾਇਆ ਕਰਨਾ। ਭਰਾ ਨੇ ਵੀ ਗੱਲਾਂ ਵਿੱਚ ਆ ਜਾਇਆ ਕਰਨਾ ਕਿ ਅਸੀਂ ਜਿਹੜਾ ਕਿੰਨਾ ਕੁ ਚਿਰ ਤੇਰਾ ਖਰਚਾ ਉਠਾਵਾਂਗੇ, ਬਜ਼ੁਰਗ ਮਾਂ ਪਿਓ ਨੇ ਮੰਜੀ 'ਤੇ ਬੈਠੇ ਹਨ, ਇਹਨਾਂ ਦਾ ਖਰਚਾ ਕਿਵੇਂ ਉਠਾਵਾਂਗੇ ਤੇ ਤੇਰਾ ਖਰਚਾ ਕਿਵੇਂ ਉਠਾਵਾਂ। ਉਹਨੇ ਦਿਲ ਵਿੱਚ ਜਿਹੜਾ ਬੜਾ ਹੀ ਉਹਦਾ ਮਾਯੂਸ ਕਰ ਦੇਣਾ ਤੇ ਫਿਰ ਉਸ ਭੈਣ ਨੇ ਰੱਬ ਅੱਗੇ ਅਰਦਾਸ ਕਰਨੀ ਕਿ ਹੇ ਰੱਬਾ, ਮੇਰੀਆਂ ਧੀਆਂ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀਂ।
ਧਰਮ ਨੂੰ ਬੜਾ ਹੀ ਮੰਨਦੀ ਸੀ। ਇੱਕ ਦਿਨ ਉਹ ਬਾਜ਼ਾਰ ਵਿੱਚ ਸਬਜ਼ੀ ਲੈਣ ਗਈ ਤੇ ਜਦੋਂ ਸਬਜ਼ੀ ਲੈਣ ਗਈ ਤਾਂ ਵਾਪਸ ਜਦੋਂ ਆਉਂਦੀ ਵੇਖਦੀ ਹੈ ਤੇ ਰਸਤੇ ਦੇ ਵਿੱਚ ਇੱਕ ਬਿੱਲੀ ਪਈ ਹੋਈ ਹੁੰਦੀ ਹੈ। ਉਹਦੀ ਜਿਹੜੀ ਲੱਤ ਹੈ ਉਹ ਟੁੱਟੀ ਪਈ ਸੀ। ਉਸ ਨੂੰ ਘਰ ਲੈ ਆਈ ਤੇ ਉਹਦੀ ਲੱਤ ਜਿਹੜੀ ਸੀ ਇੱਕ ਫੱਟੀ ਦੇ ਨਾਲ ਤੇ ਕੁਝ ਹਲਦੀ ਨਿੰਮ ਲਗਾ ਕੇ ਫੱਟੀ ਨਾਲ ਬੰਨ੍ਹ ਦਿੱਤੀ। ਹੁਣ ਉਹਦੀ ਭਾਬੀ ਨੂੰ ਉਸ ਨੂੰ ਪਹਿਲਾਂ ਹੀ ਨਹੀਂ ਸੀ ਵੇਖ ਸਕਦੀ ਤੇ ਜਦੋਂ ਉਸਨੇ ਵੇਖਿਆ ਕਿ ਬਿੱਲੀ ਦਾ ਬੱਚਾ ਵੀ ਘਰ ਲੈ ਆਈ ਹੈ ਤੇ ਆਉਂਦਿਆਂ ਹੀ ਭਰਾ ਨੂੰ ਕਹਿ ਦਿੱਤਾ, ਆਪਣਾ ਖਰਚਾ ਇਹਨਾਂ ਨੇ ਉਠਾਇਆ ਨਹੀਂ ਜਾਂਦਾ, ਆਪਣਾ ਖਰਚਾ ਇਹਨਾਂ ਤੋਂ ਉਠਾਇਆ ਨਹੀਂ ਜਾਂਦਾ ਤੇ ਇਹ ਬਿੱਲੀ ਦਾ ਬੱਚਾ ਵੀ ਲੈ ਆਈ ਹੈ। ਉਹਦੇ ਭਰਾ ਨੇ ਕਿਹਾ ਕਿ ਹੁਣ ਇਹਨੂੰ ਬਾਹਰ ਕੱਢ। ਉਹ ਕਹਿਣ ਲੱਗੀ ਕਿ ਵੀਰੇ, ਮੈਂ ਜੋ ਖਾਇਆ ਕਰੂੰਗੀ ਆਪਣੇ ਹਿੱਸੇ 'ਚੋਂ ਇਸ ਨੂੰ ਦੇ ਦਿਆ ਕਰੂੰਗੀ, ਮੈਂ ਕਿਸੇ ਤਰ੍ਹਾਂ ਦਾ ਹੋਰ ਫਾਲਤੂ ਤੁਹਾਡੇ ਕੋਲੋਂ ਕੋਈ ਖਰਚਾ ਨਹੀਂ ਲਵਾਂਗੀ। ਉਹਦੇ ਭਰਾ ਨੇ ਕੁਝ ਨਾ ਕਿਹਾ ਤੇ ਹੁਣ ਉਹ ਵਿਚਾਰੀ ਜੋ ਆਪਣੇ ਦੋ ਟੁੱਕ ਖਾਣ ਲਈ ਉਸ ਨੂੰ ਰੋਟੀ ਮਿਲਦੀ ਸੀ, ਉਹਦੇ ਵਿੱਚੋਂ ਅੱਧਾ ਬਿੱਲੀ ਨੂੰ ਪਾ ਦਿਆ ਕਰਦੀ। ਜੋ ਮਾੜਾ ਮੋਟਾ ਦੁੱਧ ਹੁੰਦਾ ਉਹ ਵੀ ਉਸ ਨੂੰ ਪਾ ਦਿਆ ਕਰਦੀ। ਲਗਭਗ ਇੱਕ ਮਹੀਨੇ ਵਿੱਚ ਉਹ ਬਿੱਲੀ ਠੀਕ ਠਾਕ ਹੋ ਗਈ। ਹੁਣ ਬਿੱਲੀ ਰਿਹਾ ਉੱਥੇ ਹੀ ਕਰਦੀ ਸੀ, ਪਰ ਇੱਕ ਛੱਤ ਤੋਂ ਦੂਜੀ ਛੱਤ 'ਤੇ ਉਹ ਆਰਾਮ ਨਾਲ ਛਾਲਾਂ ਮਾਰਦੀ ਰਹਿੰਦੀ ਸੀ। ਹੁਣ ਰਾਤ ਹੋਈ ਤੇ ਉਹਦੇ ਕੋਲ ਆ ਜਾਂਦੀ ਤੇ ਉਹਨੂੰ ਦੁੱਧ ਰੋਟੀ ਦਾ ਟੁੱਕ ਪਾ ਦਿਆ ਕਰਦੀ। ਹੁਣ ਭਾਬੀ ਤਾਂ ਪਹਿਲਾਂ ਹੀ ਕੋਈ ਨਾ ਕੋਈ ਬਹਾਨਾ ਲੱਭਦੀ ਪਈ ਸੀ ਕਿ ਕਿਹੜਾ ਦਿਨ ਹੋਵੇ ਤੇ ਮੈਂ ਇਸ ਨੂੰ ਬਾਹਰ ਕੱਢ ਦੇਵਾਂ। ਇੱਕ ਦਿਨ ਉਹ ਜਿਹੜਾ ਭਰਾ ਸੀ ਉਹਦੇ ਦੋ ਪੁੱਤਰ ਸਨ ਤੇ ਹੁਣ ਇਹਦੇ ਕੋਲ ਦੋ ਧੀਆਂ ਸਨ। ਤੇ ਹੁਣ ਇੱਕ ਦਿਨ ਬਿੱਲੀ ਨੇ ਇੱਕ ਛੱਤ ਤੋਂ ਦੂਜੀ ਛੱਤ 'ਤੇ ਛਲਾਂਗ ਮਾਰੀ। ਹੁਣ ਉਹਦਾ ਛੋਟਾ ਪੁੱਤ ਵੀ ਬਾਹਰ ਸੀ ਤੇ ਉਹਨੇ ਬਿੱਲੀ ਨੂੰ ਛਲਾਂਗ ਮਾਰਦਿਆਂ ਵੇਖਿਆ ਤੇ ਛਲਾਂਗ ਦੇ ਛੱਤ ਤੋਂ ਛਲਾਂਗ ਮਾਰ ਦਿੱਤੀ। ਬਿੱਲੀ ਕੁੱਦ ਕੇ ਅਗਲੀ ਛੱਤ 'ਤੇ ਹੋ ਗਈ ਤੇ ਹੁਣ ਉਹ ਜਿਹੜਾ ਛੋਟਾ ਬੱਚਾ ਸੀ ਉਹ ਛਲਾਂਗ ਮਾਰਨੀ ਉਸ ਨੂੰ ਨਹੀਂ ਸੀ ਆਉਂਦੀ ਤੇ ਉਹ ਥੱਲੇ ਡਿੱਗ ਪਿਆ। ਥੱਲੇ ਡਿੱਗਣ ਕਰਕੇ ਉਹਦੀ ਲੱਤ ਟੁੱਟ ਗਈ ਤੇ ਹੁਣ ਉਹਦੀ ਭਾਬੀ ਬੜਾ ਬੋਲੀ। ਹੁਣ ਸ਼ਾਮ ਨੂੰ ਭਰਾ ਆਇਆ ਤੇ ਉਹ ਵੀ ਬੜਾ ਬੋਲਿਆ। ਉਹਨੇ ਕਿਹਾ ਕਿ ਤੈਨੂੰ ਕਿਹਾ ਸੀ ਬਿੱਲੀ ਨੂੰ ਘਰੋਂ ਬਾਹਰ ਕੱਢ ਦੇ, ਹੁਣ ਵੇਖ ਮੇਰੇ ਪੁੱਤਰ ਦੀ ਜਾਨ ਮਸਾਂ ਬਚੀ, ਇਹਦੀ ਲੱਤ ਟੁੱਟ ਗਈ ਹੈ, ਹੁਣ ਤੂੰ ਸਾਡੇ ਘਰ ਰਹੇਂਗੀ ਤੇ ਪਤਾ ਨਹੀਂ ਹੋਰ ਹੋਰ ਕੀ ਹੋਵੇਗਾ ਤੇ ਮੇਰੇ ਪੁੱਤਰ ਦੀ ਜਾਨ ਵੀ ਜਾ ਸਕਦੀ ਸੀ। ਹੁਣ ਤੂੰ ਕਹਿਣਾ ਤਾਂ ਮੰਨਣਾ ਨਹੀਂ, ਬੋਝ ਬਣੀ ਹੋਈ ਹੈ ਸਾਡੇ ਸਿਰ 'ਤੇ। ਉਹਨੇ ਕਿਹਾ ਕਿ ਨਿਕਲ ਮੇਰੇ ਘਰੋਂ। ਦੋਹਾਂ ਧੀਆਂ ਤੇ ਆਪਣੀ ਭੈਣ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਹੁਣ ਬਜ਼ੁਰਗ ਮਾਂ ਪਿਓ ਲਾਚਾਰ ਸੀ, ਮੰਜੇ 'ਤੇ ਬੈਠੇ ਹੋਏ ਸਨ। ਉਹ ਵਿਚਾਰੇ ਕੁਝ ਨਾ ਬੋਲੇ ਕਿ ਅਸੀਂ ਜੇਕਰ ਕੁਝ ਬੋਲਿਆ ਤੇ ਸਾਨੂੰ ਵੀ ਘਰੋਂ ਬਾਹਰ ਨਾ ਕੱਢ ਦੇਵੇਗਾ।
ਤੇ ਅਸੀਂ ਜਾਵਾਂਗੇ ਕਿੱਥੇ? ਹੁਣ ਉਹ ਵਿਚਾਰੀ ਆਪਣੀਆਂ ਦੋਵੇਂ ਧੀਆਂ ਨੂੰ ਲੈ ਕੇ ਨਗਰ ਤੋਂ ਬਾਹਰ ਇੱਕ ਸੰਤ ਫਕੀਰ ਜੀ ਰਿਹਾ ਕਰਦੇ ਸਨ। ਉੱਥੋਂ ਦੇ ਸੰਤ ਫਕੀਰ ਜੀ ਸਨ ਤੇ ਹੁਣ ਚਲੇ ਗਏ ਸਨ। ਉਹ ਸੰਤ ਦੀ ਕੁਟੀਆ ਦੇ ਵਿੱਚ ਹੁਣ ਉਹ ਆਪ ਰਿਹਾ ਕਰਦੀ। ਉਹਨੇ ਜੋ ਰੋਟੀ ਜੋ ਵੀ ਖਾਇਆ ਕਰਨੀ, ਉਹ ਬਿੱਲੀ ਨੂੰ ਵੀ ਉਹਦੇ ਕੋਲ ਲਿਆ ਦਿਆ ਕਰਨੀ। ਫਿਰ ਉਸਨੇ ਕਿਸੇ ਦੇ ਘਰੇ ਚਲੇ ਜਾਇਆ ਕਰਨਾ ਤੇ ਹੁਣ ਉਹ ਵਿਚਾਰੀ ਲੋਕਾਂ ਦੇ ਘਰ ਦਾ ਕੰਮ ਕਰਿਆ ਕਰਦੀ, ਆਪਣੀਆਂ ਦੋਹਾਂ ਧੀਆਂ ਦਾ ਢਿੱਡ ਪਾਲਦੀ। ਤੇ ਕੁਝ ਸਮਾਂ ਲੰਘਿਆ ਤੇ ਉਸਦਾ ਘਰ ਵਾਲੇ ਦਾ ਮਿੱਤਰ ਸਾਥੀ ਸੀ, ਉਹਦੇ ਨਾਲ ਰਲ ਕੇ ਜਿਹੜਾ ਵਪਾਰ ਕਰਦਾ ਸੀ, ਉਹ ਕਿਤੇ ਵਪਾਰ ਕਰਨ ਗਿਆ ਤੇ ਕੋਈ ਇੱਕ ਸਾਲ ਦੇ ਬਾਅਦ ਆਇਆ ਸੀ। ਤੇ ਉਸ ਨੂੰ ਜਦੋਂ ਇਹ ਗੱਲ ਪਤਾ ਲੱਗੀ ਕਿ ਉਸਦੇ ਘਰ ਗਿਆ ਤੇ ਘਰ ਕਹਿੰਦਾ ਕਿ ਮੈਨੂੰ ਪਤਾ ਲੱਗਾ ਕਿ ਐਵੇਂ ਉਹ ਕੀ ਹਾਲ ਚਾਲ ਹੋ ਗਿਆ ਹੈ ਤੇ ਐਵੇਂ ਉਹਦਾ ਕਿਵੇਂ ਅਕਾਲ ਚਲਾਣਾ ਹੋ ਗਿਆ ਹੈ। ਉਹ ਮੇਰੇ ਨਾਲ ਵਪਾਰ ਕਰਦਾ ਸੀ, ਮੈਂ ਉਹਦੀ ਪਤਨੀ ਨੂੰ ਮਿਲਣਾ ਚਾਹੁੰਦਾ ਹਾਂ। ਉਹਨੇ ਕਿਹਾ ਕਿ ਉਹਦੀ ਪਤਨੀ ਕਿੱਥੇ ਹੈ? ਉਹਦੇ ਮਾਤਾ ਪਿਤਾ ਨੇ ਕਿਹਾ ਇੱਥੇ ਨਹੀਂ ਰਹਿੰਦੀ, ਜਿੱਦਣ ਦਾ ਉਹਦਾ ਅਕਾਲ ਚਲਾਣਾ ਹੋਇਆ ਉਸ ਤੋਂ ਪਤਾ ਲੱਗਦਾ ਹੈ ਕਿ ਅਗਲੇ ਦਿਨ ਹੀ ਆਪਣੇ ਜਵਾਕ ਲੈ ਕੇ ਇੱਥੋਂ ਤੁਰਦੀ ਹੋਈ। ਹੁਣ ਉਹ ਜਾਣਦਾ ਸੀ ਕਿ ਉਹ ਜਿਸ ਹਿਸਾਬ ਨਾਲ ਆਪਣੀ ਪਤਨੀ ਦੀਆਂ ਤਾਰੀਫਾਂ ਕਰਦਾ ਸੀ, ਇੰਨੀ ਸਿਆਣੀ ਤੇ ਸੂਝਵਾਨ ਤੇ ਸਮਝਦਾਰ ਹੈ, ਉਹ ਅਗਲੇ ਦਿਨ ਆਪਣੇ ਜਵਾਕ ਲੈ ਕੇ ਇੱਥੋਂ ਨਹੀਂ ਜਾ ਸਕਦੀ, ਕਿਉਂਕਿ ਉਹ ਤਾਂ ਇੰਨੇ ਗੁਣਾਂ ਦੀ ਮਾਲਕ ਸੀ। ਉਹਨੇ ਇੰਨਾ ਕਿਹਾ ਤੇ ਅਗਲੇ ਦਿਨ ਹੀ ਜਵਾਕ ਲੈ ਕੇ ਤੁਰ ਗਏ। ਹੁਣ ਉਹ ਸੋਚਦਾ ਉੱਥੇ ਜਾ ਕੇ ਉਸ ਨੂੰ ਮਿਲਿਆ ਜਾਵੇ। ਪੁੱਛ ਗਿੱਛ ਕੇ ਉਹਦੇ ਪੇਕੇ ਘਰ ਜਾਂਦਾ ਹੈ। ਉੱਥੇ ਗਿਆ ਤੇ ਪੁੱਛਿਆ ਐਵੇਂ ਫਲਾਣਾ ਜਿਹੜਾ ਉਹਦੀ ਪਤਨੀ ਜਿਹੜੀ ਇੱਥੇ ਰਹਿੰਦੀ ਸੀ, ਉਹ ਤੁਹਾਡੀ ਭੈਣ ਹੈ? ਉਹਨਾਂ ਕਿਹਾ ਜੀ ਉਹ ਤਾਂ ਆਪਣੇ ਜਵਾਕ ਲੈ ਕੇ ਇੱਥੋਂ ਚਲੀ ਗਈ। ਉਹ ਸੋਚਣ ਲੱਗਾ ਇੱਥੋਂ ਵੀ ਚਲੀ ਗਈ। ਜਿਸ ਹਿਸਾਬ ਦੇ ਨਾਲ ਉਹ ਦੱਸਦਾ ਸੀ, ਜੋ ਵਤੀਰਾ ਦੱਸਦੇ ਪਏ ਹਨ, ਦੋਵੇਂ ਹਾਲਾਤ ਆਪਸ ਵਿੱਚ ਮੇਲ ਨਹੀਂ ਖਾਂਦੇ। ਉਹ ਉੱਥੋਂ ਜਾਣ ਲੱਗਦਾ ਤੇ ਇੰਨੇ ਨੂੰ ਬਿੱਲੀ ਜਿਵੇਂ ਉਹਦੀ ਰਾਹ ਤੱਕਦੀ ਹੋਵੇ, ਛੱਤ ਤੋਂ ਆ ਕੇ ਉਹਦਾ ਪਜਾਮਾ ਮੂੰਹ ਵਿੱਚ ਪਾ ਲਿਆ ਤੇ ਉਹਨੇ ਬੜਾ ਛੁਡਵਾਇਆ ਪਰ ਉਹਨੇ ਨਾ ਛੱਡਿਆ ਤੇ ਉਹਨੂੰ ਖਿੱਚ ਖਿੱਚ ਕੇ ਇੱਕ ਪਾਸੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੀ ਰਹੀ। ਉਹਨੇ ਨਾ ਛੱਡਿਆ ਤੇ ਬੜਾ ਹੀ ਉਸਨੇ ਪਿੱਛਾ ਛੁਡਵਾਇਆ ਤੇ ਉਹਨੂੰ ਐਵੇਂ ਲੱਗਾ ਜਿਵੇਂ ਕਿਤੇ ਉਸਨੂੰ ਬਿੱਲੀ ਲੈ ਕੇ ਜਾਣਾ ਚਾਹੁੰਦੀ ਹੈ। ਬਿੱਲੀ ਨੇ ਉਹਦਾ ਪਜਾਮਾ ਫੜਿਆ ਤੇ ਅੱਗੇ ਅੱਗੇ ਕਰਕੇ ਉਸਨੂੰ ਛੰਨ ਦੇ ਕੋਲ ਲੈ ਗਈ। ਜਾ ਕੇ ਉੱਥੇ ਮਿਆਉ ਮਿਆਉ ਕਰਨ ਲੱਗੀ ਤੇ ਉਹ ਅੰਦਰੋਂ ਜਦੋਂ ਉਹ ਲੇਡੀ ਸੀ, ਉਹ ਜਦੋਂ ਬਾਹਰ ਆਈ ਤੇ ਬਾਹਰ ਆਏ ਤੇ ਉਹਨੂੰ ਕਿਹਾ ਕਿ ਉਹ ਤਾਂ ਜਾਣਦੀ ਨਹੀਂ, ਪਰ ਉਹ ਕਹਿੰਦਾ ਤੁਸੀਂ ਉਹਨਾਂ ਦੀ ਪਤਨੀ ਹੋ? ਉਸਨੇ ਕਿਹਾ ਹਾਂਜੀ। ਕਹਿੰਦਾ ਕਿ ਪਰ ਉਹ ਤਾਂ ਅਕਾਲ ਚਲਾਣੇ ਕਰ ਗਏ। ਉਹਨੇ ਕਿਹਾ ਤੁਸੀਂ ਇੱਥੇ ਕਿਵੇਂ ਰਹਿੰਦੇ ਹੋ? ਜਿਸ ਦਿਨ ਦੀ ਮੈਨੂੰ ਖਬਰ ਮਿਲੀ ਸੀ। ਉਸਨੇ ਕਿਹਾ ਮੈਂ ਉਹਦਾ ਸਾਥੀ ਹਾਂ, ਉਹਦੇ ਨਾਲ ਮਿਲ ਕੇ ਵਪਾਰ ਕਰਦਾ ਸੀ। ਉਸਨੂੰ ਕਹਿੰਦੇ ਕਿ ਤੁਸੀਂ ਇੱਥੇ ਕਿਵੇਂ? ਉਹਨੇ ਕਿਹਾ ਜੀ ਜਿਸ ਦਿਨ ਉਹ ਅਕਾਲ ਚਲਾਣੇ ਦੀ ਖਬਰ ਮਿਲੀ ਤਾਂ ਸਹੁਰੇ ਨੇ ਉਸੇ ਹੀ ਦਿਨ ਘਰੋਂ ਕੱਢ ਦਿੱਤਾ। ਇੱਥੇ ਆਈ ਸੀ ਤੇ ਇੱਥੇ ਬਜ਼ੁਰਗ ਲਾਚਾਰ ਮਾਂ ਪਿਓ ਸੀ, ਭਰਾ ਭਰਜਾਈ ਰੋਜ਼ ਹੀ ਕੁਝ ਨਾ ਕੁਝ ਤਾਨੇ ਮਿਹਣੇ ਮਾਰਦੇ ਸਨ, ਉਹਨਾਂ ਨੇ ਵੀ ਘਰੋਂ ਬਾਹਰ ਕੱਢ ਦਿੱਤਾ। ਹੁਣ ਕਹਿਣ ਲੱਗਾ ਕਿ ਤੁਹਾਡਾ ਜਿਹੜਾ ਪਤੀ ਸੀ ਉਹਨੇ ਮਾੜੇ ਸਮੇਂ 'ਚ ਮੇਰਾ ਸਾਥ ਦਿੱਤਾ ਸੀ, ਮੈਨੂੰ 10,000 ਸੋਨੇ ਦੀਆਂ ਮੋਹਰਾਂ ਦਿੱਤੀਆਂ ਸਨ, ਉਹਨੇ ਬਚਤ ਕਰਕੇ ਰੱਖੀ ਸੀ, ਮੈਂ ਉਹਦੇ ਨਾਲ ਵਪਾਰ ਚਲਾਇਆ ਤੇ ਅੱਜ ਕਈ ਗੁਣਾ ਹੋ ਗਿਆ। ਹੁਣ ਮੈਂ ਉਹੀ ਮੋਹਰਾਂ ਤੁਹਾਨੂੰ ਦੇਣ ਆਇਆ ਹਾਂ। ਉਹਨੇ ਉਹਨੂੰ ਦੇ ਕੇ ਜਾਣ ਲੱਗਦਾ ਹੈ ਤੇ ਫਿਰ ਮਨ ਵਿੱਚ ਸੋਚਦਾ ਹੈ, ਕਹਿੰਦਾ ਕਿ ਅੱਜ ਮੇਰੇ ਕੋਲ ਜੋ ਕੁਝ ਵੀ ਹੈ ਉਹ ਤੁਹਾਡੇ ਪਤੀ ਦੀ ਦੇਣ ਹੈ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਚੱਲ ਸਕਦੇ ਹੋ, ਉੱਥੇ ਮੇਰੀ ਪਤਨੀ, ਮੇਰੇ ਬੱਚੇ ਤੇ ਮੇਰੇ ਮਾਤਾ ਪਿਤਾ ਹਨ। ਅੱਜ ਜੋ ਕੁਝ ਵੀ ਹੈ ਤੁਹਾਡੇ ਪਤੀ ਦੀ ਦੇਣ ਹੈ, ਤੁਸੀਂ ਉੱਥੇ ਇੱਜ਼ਤ ਤੇ ਸਤਿਕਾਰ ਨਾਲ ਰਹੋ, ਤੁਹਾਡਾ ਹਿੱਸਾ ਤੁਹਾਨੂੰ ਮੈਂ ਹਰ ਮਹੀਨੇ ਅਦਾ ਕਰ ਦੇਵਾਂਗਾ। ਹੁਣ ਵਿਚਾਰੀ ਕੋਲ ਹੋਰ ਕੋਈ ਵੀ ਸਹਾਰਾ ਨਹੀਂ ਸੀ, ਉਹਦੇ ਨਾਲ ਚਲੀ ਗਈ। ਹੁਣ ਉਹ ਬਿੱਲੀ ਵੀ ਪਿੱਛੇ ਪਿੱਛੇ ਤੁਰਨ ਲੱਗੀ। ਉਹਨੂੰ ਸ਼ਾਇਦ ਸਮਝ ਆ ਗਿਆ ਕਿ ਬੇਜ਼ੁਬਾਨ ਜ਼ਰੂਰ ਸੀ, ਪਰ ਇਹਦੀ ਕੀਤੀ ਮਦਦ ਉਹ ਧੁਰ ਦਰਗਾਹ ਤੱਕ ਪਹੁੰਚ ਗਈ। ਇਹਦੀ ਅਸੀਸ ਜਿਹੜੀ ਮੈਂ ਇਹਦਾ ਢਿੱਡ ਭਰਿਆ, ਇਹਦੀ ਲੱਤ ਜਿਹੜੀ ਠੀਕ ਕੀਤੀ, ਇਸ ਬੇਜ਼ੁਬਾਨ ਦੇ ਲਈ ਰੋਜ਼ ਅਰਦਾਸ ਕੀਤੀ ਤੇ ਅਰਦਾਸ ਦਾ ਅੱਜ ਮੁੱਲ ਪੈ ਗਿਆ ਹੈ। ਹੁਣ ਉਹ ਸਮਝ ਗਏ ਕਿ ਆਪਾਂ ਭਾਵੇਂ ਕਿਸੇ ਦੀ ਮਦਦ ਕਰਦੇ ਹਾਂ, ਉਸ ਮਦਦ ਦਾ ਸਿਲਾ ਸਾਨੂੰ ਪਰਮਾਤਮਾ ਜੀ ਜ਼ਰੂਰ ਦਿੰਦੇ ਹਨ। ਫਿਰ ਸਾਧ ਸੰਗਤ ਜੀ, ਭਾਵੇਂ ਕਾਂ, ਚਿੜੀ, ਕੁੱਤਾ ਤੇ ਬਿੱਲੀ ਕੋਈ ਵੀ ਹੋਵੇ, ਉਸ ਨੂੰ ਘਰੋਂ ਮੁੱਠ ਜੇ ਆਟੇ ਦੀ ਆਪਾਂ ਦੇ ਦਈਏ ਜਾਂ ਇੱਕ ਕੀੜੀ ਨੂੰ ਜੇ ਰੱਦੀ ਚੌਲਾਂ ਦਾ ਦਾਣਾ ਪਾ ਦਈਏ ਤਾਂ ਉਹਦਾ ਵੀ ਫਲ ਮਿਲ ਜਾਵੇਗਾ। ਫਿਰ ਇੱਕ ਰੋਟੀ ਜੇਕਰ ਰੋਜ਼ ਕੱਢਦੇ ਹਾਂ ਤਾਂ ਸਾਧ ਸੰਗਤ ਜੀ, ਕੀੜੀ ਨੂੰ ਜੇ ਰੱਦੀ ਚੌਲਾਂ ਦਾ ਦਾਣਾ ਪਾ ਦਈਏ ਤਾਂ ਉਹਦਾ ਫਲ ਵੀ ਮਿਲ ਜਾਵੇਗਾ। ਫਿਰ ਇੱਕ ਰੋਟੀ ਜੇਕਰ ਰੋਜ਼ ਕੱਢਦੇ ਹਾਂ ਤੇ ਪਰਮਾਤਮਾ ਜੀ ਉਸ ਦਾ ਵੀ ਫਿਰ ਸਾਨੂੰ ਫਲ ਦੇਣਗੇ। ਤਾਂ ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ